ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਿਕੰਜਾ ਕਿਸੇ ਜਿਹੜੀ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰਲ ਰਹੀ ਆ ਉਹਨਾਂ ਨੂੰ ਰੋਕਿਆ ਜਾਵੇ ਕਿਉਂਕਿ ਉਹਨਾਂ ਮਾਤਾ-ਮਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ ਜਦੋਂ ਉਹਨਾਂ ਦੇ ਫੋਨ ਆਉਂਦੇ ਆ ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ ਨਾ ਮਾਂ-ਬਾਬੂ ਉਹਨਾਂ ਤੇ ਕਰ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ ਸੋ ਇਹ ਦਰਦਾਸਾ ਸਤਿ ਸ੍ਰੀ ਅਕਾਲ ਜੀ ਬਾਨੀ ਸ੍ਰੀ ਸੰਤ ਬਲਵੀਰ ਸਿੰਘ ਕਨਸਰਨ ਓਵਰ ਐਕਸਪਲੋਇਟੇਸ਼ਨ ਆਫ ਟਰੈਵਲ ਏਜੰਟਸ ਇਨ ਟਰੈਫਿਕਿੰਗ ਇਨੋਸੈਂਟ ਪੀਪਲ ਫਰਮ ਪੰਜਾਬ ਟੂ ਫੋਰਨ ਕੰਟਰੀਜ਼ ਬਹੁਤ ਬਹੁਤ ਧੰਨਵਾਦ ਓ ਚੇਅਰਮੈਨ ਸਾਹਿਬ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸੋ ਅਸੀਂ ਸਾਰੇ ਸਦਨ ਦਾ ਧਿਆਨ ਉਹ ਨੌਜਵਾਨ ਜਿਹੜੇ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਰੁੱਲ ਰਹੇ ਆ ਜਿਨ੍ਹਾਂ ਦੇ ਜ਼ਿੰਮੇਵਾਰ ਟਰੈਵਲ ਏਜੰਟਾਂ ਜਿਹੜੇ ਨੌਜਵਾਨਾਂ ਨੂੰ ਇਹੋ ਜੇ ਸੁਭਨੇ ਦਿਖਾਉਂਦੇ ਆ ਤੇ 50 50 60 60 ਹਜ਼ਾਰ ਲੱਖ ਰੁਪਇਆ ਲੈ ਕੇ ਫਿਰ ਉਹਨਾਂ ਨੂੰ ਬਨਾਮਾਂ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਤਸੱਦਦ ਵਰਗੀਆਂ ਘਟਨਾਵਾਂ ਹੁੰਦੀਆਂ ਨਦੀਆਂ ਦਰਿਆਵਾਂ ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗੱਲ ਰਿਹਾ ਅਰਮੀਨੀਆ ਦੀਆਂ ਜੇਲਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਪੁਛਾਇਆ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ ਬੇਵੱਸ ਨੌਜਵਾਨਾਂ ਨੂੰ ਰੋਸ਼ ਦੇ ਵਿੱਚ ਕੁਝ ਫਸੇ ਹੋਏ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੀ ਰੁਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ ਜਿਸ ਤਰ੍ਹਾਂ ਆ ਥੋੜਾ ਜਿਹਾ ਥਰ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ਧੱਕੇ ਜਿਹੜੇ ਹੋਏ ਨੌਜਵਾਨ ਜਿਨ੍ਹਾਂ ਨੂੰ ਬੜੇ ਹੀ ਗਲਤ ਤਰੀਕੇ ਦੇ ਨਾਲ ਅੰਮਰਸਰ 에어ਪੋਰਟ ਤੇ ਉਤਾਰਿਆ ਜਿਨ੍ਹਾਂ ਦੇ ਹੱਥਕੜੀਆਂ ਲਾ ਕੇ ਪੈਰੀ ਬੇੜੀਆਂ ਪਾ ਕੇ ਜੋ ਇਹ ਹਾਲਾਤ ਸਾਡੇ ਨੌਜਵਾਨਾਂ ਦੇ ਬਣ ਰਹੇ ਹਨ ਇਹਨਾਂ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹਨਾਂ ਟਰੈਵਲ ਏਜੰਟਾਂ ਦਾ ਜਿਹੜੇ ਪੈਸੇ ਵੀ ਖਾ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਜਿਹੜਾ ਆਪਸ ਵਿੱਚ ਜਿਹੜਾ ਇਹਨਾਂ ਦਾ ਗਾਹਕ ਬਣਿਆ ਹੋਇਆ ਉਹ ਇਕੱਲਾ ਭਾਰਤੀ ਨਹੀਂ ਦੂਸਰੇ ਮੁਲਕਾਂ ਦੇ ਵਿੱਚ ਵੀ ਇਸ ਤਰ੍ਹਾਂ ਬਹੁਤ 100 ਤਕਰੀਬਨ 25 ਲੜਕੀਆਂ ਸੀ ਆਪਣੀ ਕੋਸ਼ਿਸ਼ ਦੇ ਨਾਲ ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਮੁਲਕਾਂ ਤੋਂ ਵਾਪਸ ਲਿਆਂਦੀਆਂ ਜਿਨ੍ਹਾਂ ਦੇ ਨਾਲ ਜਿਹੜੇ ਇਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ ਉਹਨਾਂ ਕੋ ਇਹੋ ਜਿਹੇ ਜਿਹੜਾ ਹੈ ਉੱਥੇ ਸਿਗਨੇਚਰ ਕਰਾ ਲੈਂਦੇ ਆ ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ ਉਹਨਾਂ ਨੂੰ ਨਾ ਪੜਨ ਦੀ ਸਮਝ ਹੁੰਦੀ ਆ ਪਰ ਮੁਗਰ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਆ ਦਸਕਤ ਕੀਤੇ ਹੋਏ ਆ ਤੇ ਉਹਨਾਂ ਦੇ ਨਾਲ ਜਸਮਾਨੀ ਸੋਜਣ ਵੀ ਹੁੰਦਾ ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟਾਰਚਰ ਕੀਤੇ ਜਾਂਦੇ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਸੀ ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਖੰਘਕ ਇਸੇ ਜਿਹੜੀ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰਲ ਰਹੀ ਆ ਉਹਨਾਂ ਨੂੰ ਰੋਕਿਆ ਜਾਵੇ ਕਿਉਂਕਿ ਉਹਨਾਂ ਮਾਤਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ ਜਦੋਂ ਉਹਨਾਂ ਦੇ ਫੋਨ ਆਉਂਦੇ ਆ ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ ਨਾ ਮਾਂ ਬਾਪ ਉਹਨਾਂ ਤੇ ਕਰ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ ਸੋ ਇਹ ਦਰਦ ਆਸਰ ਤੋਂ ਚੱਪਾ ਕਰਕੇ ਸਿੱਟਾ ਨਹੀਂ ਬਣਦਾ ਮਾਨੀ ਸ੍ਰੀ ਸੰਤ ਬਲਵੀਰ ਸਿੰਘ ਕੰਸਰਨ ਓਵਰ ਐਕਸਪਲੋਇਟੇਸ਼ਨ ਆਫ ਟਰੈਵਲ ਏਜੰਟਸ ਇਨ ਟ੍ਰੈਫਿਕਿੰਗ ਇਨੋਸੈਂਟ ਪੀਪਲ ਫਰਮ ਪੰਜਾਬ ਟੂ ਫੋਰਨ ਕੰਟਰੀਜ਼ ਬਹੁਤ ਬਹੁਤ ਧੰਨਵਾਦ ਓ ਚੇਅਰਮੈਨ ਸਾਹਿਬ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸੋ ਅਸੀਂ ਸਾਰੇ ਸਦਨ ਦਾ ਧਿਆਨ ਉਹ ਨੌਜਵਾਨ ਜਿਹੜੇ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਰੁੱਲ ਰਹੇ ਆ ਜਿਨ੍ਹਾਂ ਦੇ ਜ਼ਿੰਮੇਵਾਰ ਟਰੈਵਲ ਏਜੰਟ ਆ ਜਿਹੜੇ ਨੌਜਵਾਨਾਂ ਨੂੰ ਇਹੋ ਜੇ ਸੁਪਨੇ ਦਿਖਾਉਂਦੇ ਆ ਤੇ 50 50 60 60 ਹਜ਼ਾਰ ਲੱਖ ਰੁਪਇਆ ਲੈ ਕੇ ਫਿਰ ਉਹਨਾਂ ਨੂੰ ਬਨਾਮਾਂ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਤਸੱਦਦ ਵਰਗੀਆਂ ਘਟਨਾਵਾਂ ਹੁੰਦੀਆਂ ਨਦੀਆਂ ਦਰਿਆਵਾਂ ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ ਅਰਮੀਨੀਆ ਦੀਆਂ ਜੇਲ੍ਹਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਪੁਛਾਇਆ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ ਵੇ ਵਸ ਨੌਜਵਾਨਾਂ ਨੂੰ ਰੋਸ਼ ਦੇ ਵਿੱਚ ਕੁਝ ਫਸੇ ਹੋਏ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੀ ਰੋਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ ਜਿਸ ਤਰ੍ਹਾਂ ਆ ਥੋੜਾ ਜਿਹਾ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ਧੱਕੇ ਜਿਹੜੇ ਹੋਏ ਨੌਜਵਾਨ ਜਿਨ੍ਹਾਂ ਨੂੰ ਬੜੇ ਹੀ ਗਲਤ ਤਰੀਕੇ ਦੇ ਨਾਲ ਅੰਬਰਸਰ 에어ਪੋਰਟ ਤੇ ਉਤਾਰਿਆ ਜਿਨ੍ਹਾਂ ਦੇ ਹੱਥ ਕੜੀਆਂ ਲਾ ਕੇ ਪੈਰੀ ਬੇੜੀਆਂ ਪਾ ਕੇ ਜੋ ਇਹ ਹਾਲਾਤ ਸਾਡੇ ਨੌਜਵਾਨਾਂ ਦੇ ਬਣ ਰਹੇ ਹਨ ਇਹਨਾਂ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹਨਾਂ ਟਰੈਵਲ ਏਜੰਟਾਂ ਦਾ ਜਿਹੜੇ ਪੈਸੇ ਵੀ ਖਾ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਜਿਹੜਾ ਇਹ ਆਪਸ ਵਿੱਚ ਜਿਹੜਾ ਇਹਨਾਂ ਦਾ ਗਾਹਕ ਬਣਿਆ ਹੋਇਆ ਉਹ ਇਕੱਲਾ ਭਾਰਤੀ ਨਹੀਂ ਦੂਸਰੇ ਮੁਲਕਾਂ ਦੇ ਵਿੱਚ ਵੀ ਹੈ ਇਸ ਤਰ੍ਹਾਂ ਬਹੁਤ 100 ਤਕਰੀਬਨ 25 ਲੜਕੀਆਂ ਸੀ ਆਪਣੀ ਕੋਸ਼ਿਸ਼ ਦੇ ਨਾਲ ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਦੇ ਮੁਲਕਾਂ ਤੋਂ ਵਾਪਸ ਲਿਆਂਦੀਆਂ ਜਿਨ੍ਹਾਂ ਦੇ ਨਾਲ ਜਿਹੜੇ ਇਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ ਉਹਨਾਂ ਕੋ ਇਹੋ ਜਿਹੜਾ ਹੈ ਉੱਥੇ ਸਿਗਨੇਚਰ ਕਰਾ ਲੈਂਦੇ ਆ ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ ਉਹਨਾਂ ਨੂੰ ਨਾ ਪੜਨ ਦੀ ਸਮਝ ਹੁੰਦੀ ਆ ਪਰ ਮੁਗਰ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਆ ਦਸਕਤ ਕੀਤੇ ਹੋਏ ਆ ਤੇ ਉਹਨਾਂ ਦੇ ਨਾਲ ਜਸਮਾਨੀ ਸੋਜਣ ਵੀ ਹੁੰਦਾ ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟਾਰਚਰ ਕੀਤੇ ਜਾਂਦੇ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਸੀ ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਖੰਘਾ ਕਿਸੇ ਜਿਹੜੀ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰੋਲ ਰਹੀ ਆ ਉਹਨਾਂ ਨੂੰ ਰੋਕਿਆ ਜਾਵੇ ਕਿਉਂਕਿ ਉਹਨਾਂ ਮਾਤਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ ਜਦੋਂ ਉਹਨਾਂ ਦੇ ਫੋਨ ਆਉਂਦੇ ਆ ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ ਨਾ ਮਾਂ ਬਾਪ ਉਹਨਾਂ ਤੇ ਕਰ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ ਸੋ ਇਹ ਦਰਦ ਦਾ ਸਤੋ ਸਤੋ ਕਰਕੇ ਸਿੱਟਾ ਮੰਨੀ ਵਾ ਮਾਨੀ ਸ੍ਰੀ ਸੰਤ ਬਲਵੀਰ ਸਿੰਘ sansarno for exploitation of travel agents in trafficking innocent people from punjab to foreign countries so bahut bahut dhanwad op chairman saab sarayanu pyar pary sat sri kal so assi sare sadan da dhyan oh naujawan <laughs> jehde sade bahar le mulkan de vich jaake rul rahe hain jinna de zimmedar travel agenta jehde naujawanana nu ehho je shubhne dikhaunde hain ਤੇ 50 50 60 60 ਹਜ਼ਾਰ ਲੱਖ ਰੁਪਇਆ ਲੈ ਕੇ ਫਿਰ ਉਹਨਾਂ ਨੂੰ ਬਨਾਮਾਂ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਤਸੱਦਦ ਵਰਗੀਆਂ ਘਟਨਾਵਾਂ ਹੁੰਦੀਆਂ ਨਦੀਆਂ ਦਰਿਆਵਾਂ ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ ਅਰਮੀਨੀਆ ਦੀਆਂ ਜੇਲ੍ਹਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਪੁਛਾਇਆ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ ਵੇ ਬਸ ਨੌਜਵਾਨਾਂ ਨੂੰ ਰੋਸ਼ ਦੇ ਵਿੱਚ ਕੁਝ ਫਸੇ ਹੋਏ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੀ ਰੁਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ ਜਿਸ ਤਰ੍ਹਾਂ ਆ ਥੋੜਾ ਦਰ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜਿਨ੍ਹਾਂ ਦੇ ਹੱਥ ਕੜੀਆਂ ਲਾ ਕੇ ਪੈਰੀ ਬੇੜੀਆਂ ਪਾ ਕੇ ਜੋ ਇਹ ਹਾਲਾਤ ਸਾਡੇ ਨੌਜਵਾਨਾਂ ਦੇ ਬਣ ਰਹੇ ਆ ਇਹਨਾਂ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹਨਾਂ ਟਰੈਵਲ ਏਜੰਟਾਂ ਦਾ ਜਿਹੜੇ ਪੈਸੇ ਵੀ ਖਾ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਜਿਹੜਾ ਇਹ ਆਪਸ ਵਿੱਚ ਜਿਹੜਾ ਇਹਨਾਂ ਦਾ ਗਾਹਕ ਬਣਿਆ ਹੋਇਆ ਉਹ ਇਕੱਲਾ ਭਾਰਤੀ ਨਹੀਂ ਦੂਸਰੇ ਮੁਲਕਾਂ ਦੇ ਵਿੱਚ ਵੀ ਹੈ ਇਸ ਤਰ੍ਹਾਂ ਬਹੁਤ 100 ਤਕਰੀਬਨ 25 ਲੜਕੀਆਂ ਸੀ ਆਪਣੀ ਕੋਸ਼ਿਸ਼ ਦੇ ਨਾਲ ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਦੇ ਮੁਲਕਾਂ ਤੋਂ ਵਾਪਸ ਲਿਆਂਦੀਆਂ ਜਿਨ੍ਹਾਂ ਦੇ ਨਾਲ ਜਿਹੜੇ ਇਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ ਉਹਨਾਂ ਕੋ ਇਹੋ ਜਿਹੜਾ ਹੈ ਉੱਥੇ ਸਿਗਨੇਚਰ ਕਰਾ ਲੈਂਦੇ ਆ ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ ਉਹਨਾਂ ਨੂੰ ਨਾ ਪੜਨ ਦੀ ਸਮਝ ਹੁੰਦੀ ਆ ਪਰ ਮੁਗਰ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਆ ਦਸਕਤ ਕੀਤੇ ਹੋਇਆ ਤੇ ਉਹਨਾਂ ਦੇ ਨਾਲ ਜਸਮਾਨੀ ਸੋਜਨ ਵੀ ਹੁੰਦਾ ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟੌਰਚਰ ਕੀਤੇ ਜਾਂਦੇ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਅਸੀਂ ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਿਕੰਜਾ ਕਸੇ ਜਿਹੜੀ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰੁੱਲ ਰਹੀ ਆ ਉਹਨਾਂ ਨੂੰ ਰੋਕਿਆ ਜਾਵੇ ਕਿਉਂਕਿ ਉਹਨਾਂ ਮਾਤਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ ਜਦੋਂ ਉਹਨਾਂ ਦੇ ਫੋਨ ਆਉਂਦੇ ਆ ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ ਨਾ ਮਾਂ ਬਾਪ ਉਹਨਾਂ ਤੇ ਕਰ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ ਸੋ ਇਹ ਦਰਦ ਦਾ ਅਸਰ ਸੋ ਕੰਪੂ ਕਰਕੇ ਦਿੱਸਦਾ ਮੰਨੀ ਸ੍ਰੀ ਸੰਤ ਬਲਵੀਰ ਸਿੰਘ concerning over exploitation of travel agents in trafficking innocent people from punjab to foreign countries bahut bahut dhanwad oh chairman saab sadhya nu pyar pary sat sri kal so assi sare sadan da dhyan oh naujawan <laughs> jehde sade bahar le mulkan de vich ja ke rul rahe hain jinna de zimmedar travel agent aa jehde naujawan nu ehho je shubhne dikhaunde aa ਤੇ 50 50 60 60 ਹਜ਼ਾਰ ਲੱਖ ਰੁਪਇਆ ਲੈ ਕੇ ਫਿਰ ਉਹਨਾਂ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਤਸੱਦਦ ਵਰਗੀਆਂ ਘਟਨਾਵਾਂ ਹੁੰਦੀਆਂ ਨਦੀਆਂ ਦਰਿਆਵਾਂ ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ ਅਰਮੀਨੀਆ ਦੀਆਂ ਜੇਲ੍ਹਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਪੁਛਾਇਆ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ ਵੇ ਵਸ ਨੌਜਵਾਨਾਂ ਨੂੰ ਰੋਸ਼ ਦੇ ਵਿੱਚ ਕੁਝ ਫਸੇ ਹੋਏ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੀ ਰੋਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ ਜਿਸ ਤਰ੍ਹਾਂ ਆ ਥੋੜਾ ਦਰ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ਧੱਕੇ ਜਿਹੜੇ ਹੋਏ ਨੌਜਵਾਨ ਜਿਨ੍ਹਾਂ ਨੂੰ ਬੜੇ ਹੀ ਗਲਤ ਤਰੀਕੇ ਦੇ ਨਾਲ ਅੰਬਰਸਰ 에어ਪੋਰਟ ਤੇ ਉਤਾਰਿਆ ਇਹਨਾਂ ਦੇ ਹੱਥ ਕੜੀਆਂ ਲਾ ਕੇ ਪੈਰੀ ਬੇੜੀਆਂ ਪਾ ਕੇ ਜੋ ਇਹ ਹਾਲਾਤ ਸਾਡੇ ਨੌਜਵਾਨਾਂ ਦੇ ਬਣ ਰਹੇ ਹਨ ਇਹਨਾਂ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹਨਾਂ ਟਰੈਵਲ ਏਜੰਟਾਂ ਦਾ ਜਿਹੜੇ ਪੈਸੇ ਵੀ ਖਾ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਜਿਹੜਾ ਇਹ ਆਪਸ ਵਿੱਚ ਜਿਹੜਾ ਇਹਨਾਂ ਦਾ ਗਹਿਕ ਬਣਿਆ ਹੋਇਆ ਉਹ ਇਕੱਲਾ ਭਾਰਤੀ ਨਹੀਂ ਦੂਸਰੇ ਮੁਲਕਾਂ ਦੇ ਵਿੱਚ ਵੀ ਹੈ ਇਸ ਤਰ੍ਹਾਂ ਬਹੁਤ 100 ਤਕਰੀਬਨ 25 ਲੜਕੀਆਂ ਸੀ ਆਪਣੀ ਕੋਸ਼ਿਸ਼ ਦੇ ਨਾਲ ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਦੇ ਮੁਲਕਾਂ ਤੋਂ ਵਾਪਸ ਲਿਆਂਦੀਆਂ ਜਿਨ੍ਹਾਂ ਦੇ ਨਾਲ ਜਿਹੜੇ ਇਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ ਉਹਨਾਂ ਕੋ ਇਹੋ ਜਿਹੜਾ ਹੈ ਉੱਥੇ ਸਿਗਨੇਚਰ ਕਰਾ ਲੈਂਦੇ ਆ ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ ਉਹਨਾਂ ਨੂੰ ਨਾ ਪੜਨ ਦੀ ਸਮਝ ਹੁੰਦੀ ਆ ਪਰ ਮੁਗਰ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਦਾਕਿਤ ਕੀਤੇ ਹੋਏ ਆ ਤੇ ਉਹਨਾਂ ਦੇ ਨਾਲ ਜਸਮਾਨੀ ਸੋਚਨ ਵੀ ਹੁੰਦਾ ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟੌਰਚਰ ਕੀਤੇ ਜਾਂਦੇ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਅਸੀਂ ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਖੰਘਕ ਇਸੇ ਜਿਹੜੀ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰੁੱਲ ਰਹੀ ਆ ਉਹਨਾਂ ਨੂੰ ਰੋਕਿਆ ਜਾਵੇ ਕਿਉਂਕਿ ਉਹਨਾਂ ਮਾਤਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ ਜਦੋਂ ਉਹਨਾਂ ਦੇ ਫੋਨ ਆਉਂਦੇ ਆ ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ ਨਾ ਮਾਂ ਬਾਪ ਉਹਨਾਂ ਤੇ ਕਰ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ ਸੋ ਇਹ ਦਰਦ ਦਾ ਸਤ ਤੋਂ ਕਰਕੇ ਸਿੱਟਾ ਮਾਨੀ ਸ੍ਰੀ ਸੰਤ ਬਲਵੀਰ ਸਿੰਘ concerns over exploitation of travel agents in trafficking innocent people from Punjab to foreign countries so bahut bahut dhanwad op chairman saab sarayanu pyar pyari sat sri kal so assi sare sadan da dhyan oh naujawan <laughs> jehde sade bahar le mulkan de vich ja ke rul rahe hain jinna de zimmedar travel agent aa jehde naujawanana nu ehho jeh shubhne dikhaunde aa ਤੇ 50 50 60 60 ਹਜ਼ਾਰ ਲੱਖ ਰੁਪਇਆ ਲੈ ਕੇ ਫਿਰ ਉਹਨਾਂ ਨੂੰ ਬਨਾਮਾਂ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਤਸੱਦਦ ਵਰਗੀਆਂ ਘਟਨਾਵਾਂ ਹੁੰਦੀਆਂ ਨਦੀਆਂ ਦਰਿਆਵਾਂ ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ ਅਰਮੀਨੀਆ ਦੀਆਂ ਜੇਲ੍ਹਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਪੁਛਾਇਆ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ ਵੇ ਬਸ ਨੌਜਵਾਨਾਂ ਨੂੰ ਰੋਸ਼ ਦੇ ਵਿੱਚ ਕੁਝ ਫਸੇ ਹੋਏ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੀ ਰੋਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ ਜਿਸ ਤਰ੍ਹਾਂ ਆ ਥੋੜਾ ਦਰ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜਿਨ੍ਹਾਂ ਦੇ ਹੱਥ ਕੜੀਆਂ ਲਾ ਕੇ ਪੈਰੀ ਬੇੜੀਆਂ ਪਾ ਕੇ ਜੋ ਇਹ ਹਾਲਾਤ ਸਾਡੇ ਨੌਜਵਾਨਾਂ ਦੇ ਬਣ ਰਹੇ ਆ ਇਹਨਾਂ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹਨਾਂ ਟਰੈਵਲ ਏਜੰਟਾਂ ਦਾ ਜਿਹੜੇ ਪੈਸੇ ਵੀ ਖਾ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਜਿਹੜਾ ਇਹ ਆਪਸ ਵਿੱਚ ਜਿਹੜਾ ਇਹਨਾਂ ਦਾ ਗਾਹਕ ਬਣਿਆ ਹੋਇਆ ਉਹ ਇਕੱਲਾ ਭਾਰਤੀ ਨਹੀਂ ਦੂਸਰੇ ਮੁਲਕਾਂ ਦੇ ਵਿੱਚ ਵੀ ਹੈ ਇਸ ਤਰ੍ਹਾਂ ਬਹੁਤ 100 ਤਕਰੀਬਨ 25 ਲੜਕੀਆਂ ਸੀ ਆਪਣੀ ਕੋਸ਼ਿਸ਼ ਦੇ ਨਾਲ ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਦੇ ਮੁਲਕਾਂ ਤੋਂ ਵਾਪਸ ਲਿਆਉਂਦੀਆਂ ਜਿਨ੍ਹਾਂ ਦੇ ਨਾਲ ਜਿਹੜੇ ਇਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ ਉਹਨਾਂ ਕੋ ਇਹੋ ਜਿਹੜਾ ਹੈ ਜਿਹੜਾ ਹੈ ਉੱਥੇ ਸਿਗਨੇਚਰ ਕਰਾ ਲੈਂਦੇ ਆ ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ ਉਹਨਾਂ ਨੂੰ ਨਾ ਪੜਨ ਦੀ ਸਮਝ ਹੁੰਦੀ ਆ ਪਰ ਮੁਗਰ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਆ ਦਸਕਤ ਕੀਤੇ ਹੋਇਆ ਤੇ ਉਹਨਾਂ ਦੇ ਨਾਲ ਜਸਮਾਨੀ ਸੋਚਨ ਵੀ ਹੁੰਦਾ ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟੌਰਚਰ ਕੀਤੇ ਜਾਂਦੇ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਅਸੀਂ ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਿਕੰਜਾ ਕਸੇ ਜਿਹੜੀ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰੁੱਲ ਰਹੀ ਆ ਉਹਨਾਂ ਨੂੰ ਰੋਕਿਆ ਜਾਵੇ ਕਿਉਂਕਿ ਉਹਨਾਂ ਮਾਤਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ ਜਦੋਂ ਉਹਨਾਂ ਦੇ ਫੋਨ ਆਉਂਦੇ ਆ ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ ਨਾ ਮਾਂ ਬਾਪ ਉਹਨਾਂ ਤੇ ਕਰ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ ਸੋ ਇਹ ਦਰਦ ਦਾ ਅਸਰ ਸੋ ਕਰਕੇ ਸਿੱਟਾ ਮੰਨੀ ਸ੍ਰੀ ਸੰਤ ਬਲਵੀਰ ਸਿੰਘ concerns over exploitation of travel agents in trafficking innocent people from punjab to foreign countries so bahut bahut dhanwad op chairman saab sarayanu pyar pary sat sri kal so assi sare sadan da dhyan oh naujawan <laughs> jehde sade bahar le mulkan de vich ja ke rul rahe hain jinna de zimmedar travel agent aa jehde naujawan nu ehho je shubhne dikhaunde aa te 50 50 60 60 ਹਜ਼ਾਰ ਲੱਖ ਰੁਪਇਆ ਲੈ ਕੇ ਫਿਰ ਉਹਨਾਂ ਨੂੰ ਬਨਾਮਾ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਤਸੱਦਦ ਵਰਗੀਆਂ ਘਟਨਾਵਾਂ ਹੁੰਦੀਆਂ ਨਦੀਆਂ ਦਰਿਆਵਾਂ ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ ਅਰਮੀਨੀਆ ਦੀਆਂ ਜੇਲ੍ਹਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਪੁਛਾਇਆ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ ਬੇਵੱਸ ਨੌਜਵਾਨਾਂ ਨੂੰ ਰੋਸ਼ ਦੇ ਵਿੱਚ ਕੁਝ ਫਸੇ ਹੋਏ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੀ ਰੋਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ ਜਿਸ ਤਰ੍ਹਾਂ ਆ ਥੋੜਾ ਜਿਹਾ ਥਰ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ਧੱਕੇ ਜਿਹੜੇ ਹੋਏ ਨੌਜਵਾਨ ਜਿਨ੍ਹਾਂ ਨੂੰ ਬੜੇ ਹੀ ਗਲਤ ਤਰੀਕੇ ਦੇ ਨਾਲ ਅੰਬਰਸਰ 에어ਪੋਰਟ ਤੇ ਉਤਾਰਿਆ ਇਹਨਾਂ ਦੇ ਹੱਥ ਕੜੀਆਂ ਲਾ ਕੇ ਪੈਰੀ ਬੇੜੀਆਂ ਪਾ ਕੇ ਜੋ ਇਹ ਹਾਲਾਤ ਸਾਡੇ ਨੌਜਵਾਨਾਂ ਦੇ ਬਣ ਰਹੇ ਆ ਇਹਨਾਂ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹਨਾਂ ਟਰੈਵਲ ਏਜੰਟਾਂ ਦਾ ਜਿਹੜੇ ਪੈਸੇ ਵੀ ਖਾ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਜਿਹੜਾ ਇਹ ਆਪਸ ਵਿੱਚ ਜਿਹੜਾ ਇਹਨਾਂ ਦਾ ਗਾਹਕ ਬਣਿਆ ਹੋਇਆ ਉਹ ਇਕੱਲਾ ਭਾਰਤੀ ਨਹੀਂ ਦੂਸਰੇ ਮੁਲਕਾਂ ਦੇ ਵਿੱਚ ਵੀ ਹੈ ਇਸ ਤਰ੍ਹਾਂ ਬਹੁਤ 100 ਤਕਰੀਬਨ 25 ਲੜਕੀਆਂ ਸੀ ਆਪਣੀ ਕੋਸ਼ਿਸ਼ ਦੇ ਨਾਲ ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਦੇ ਮੁਲਕਾਂ ਤੋਂ ਵਾਪਸ ਲਿਆਂਦੀਆਂ ਜਿਨ੍ਹਾਂ ਦੇ ਨਾਲ ਜਿਹੜੇ ਇਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ ਉਹਨਾਂ ਕੋ ਇਹੋ ਜਿਹੇ ਜਿਹੜਾ ਹੈ ਉੱਥੇ ਸਿਗਨੇਚਰ ਕਰਾ ਲੈਂਦੇ ਆ ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ ਉਹਨਾਂ ਨੂੰ ਨਾ ਪੜਨ ਦੀ ਸਮਝ ਹੁੰਦੀ ਆ ਪਰ ਮੁਗਰ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਦਾਕਿਤ ਕੀਤੇ ਹੋਏ ਆ ਤੇ ਉਹਨਾਂ ਦੇ ਨਾਲ ਜਸਮਾਨੀ ਸੋਚਨ ਵੀ ਹੁੰਦਾ ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟੌਰਚਰ ਕੀਤੇ ਜਾਂਦੇ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਅਸੀਂ ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਖੰਘਕ ਇਸੇ ਜਿਹੜੀ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰੁੱਲ ਰਹੀ ਆ ਉਹਨਾਂ ਨੂੰ ਰੋਕਿਆ ਜਾਵੇ ਕਿਉਂਕਿ ਉਹਨਾਂ ਮਾਤਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ ਜਦੋਂ ਉਹਨਾਂ ਦੇ ਫੋਨ ਆਉਂਦੇ ਆ ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ ਨਾ ਮਾਂ ਬਾਪ ਉਹਨਾਂ ਤੇ ਕਰ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ ਸੋ ਇਹ ਦਰਦ ਦਾ ਸੱਚ ਤੋਂ ਕਿੰਨਾ ਕਰਕੇ ਸਿੱਖਦਾ ਮੰਨੀ ਸ੍ਰੀ ਸੰਤ ਬਲਵੀਰ ਸਿੰਘ ਕਨਸਰਨ ਓਵਰ ਐਕਸਪਲੋਇਟੇਸ਼ਨ ਆਫ ਟ੍ਰੈਵਲ ਏਜੰਟਸ ਇਨ ਟ੍ਰੈਫਿਕਿੰਗ ਇਨੋਸੈਂਟ ਪੀਪਲ ਫਰਮ ਪੰਜਾਬ ਟੂ ਫੋਰਨ ਕੰਟਰੀਜ਼ ਬਹੁਤ ਬਹੁਤ ਧੰਨਵਾਦ ਉਪ ਚੇਅਰਮੈਨ ਸਾਹਿਬ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸੋ ਅਸੀਂ ਸਾਰੇ ਸਦਨ ਦਾ ਧਿਆਨ ਉਹ ਨੌਜਵਾਨ ਜਿਹੜੇ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਰੁੱਲ ਰਹੇ ਆ ਜਿਨ੍ਹਾਂ ਦੇ ਜ਼ਿੰਮੇਵਾਰ ਟ੍ਰੈਵਲ ਏਜੰਟ ਆ ਜਿਹੜੇ ਨੌਜਵਾਨਾਂ ਨੂੰ ਇਹੋ ਜਿਹੇ ਸੁਪਨੇ ਦਿਖਾਉਂਦੇ ਆ ਤੇ 50 50 60 60 ਹਜ਼ਾਰ ਲੱਖ ਰੁਪਇਆ ਲੈ ਕੇ ਫਿਰ ਉਹਨਾਂ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਤਸੱਦਦ ਵਰਗੀਆਂ ਘਟਨਾਵਾਂ ਹੁੰਦੀਆਂ ਨਦੀਆਂ ਦਰਿਆਵਾਂ ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ ਅਰਮੀਨੀਆ ਦੀਆਂ ਜੇਲ੍ਹਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਪੁਛਾਇਆ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ ਵੇ ਵਸ ਨੌਜਵਾਨਾਂ ਨੂੰ ਰੋਸ਼ ਦੇ ਵਿੱਚ ਕੁਝ ਫਸੇ ਹੋਏ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੀ ਰੋਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ ਜਿਸ ਤਰ੍ਹਾਂ ਆ ਥੋੜਾ ਜਿਹਾ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ੱ ੱੱਕੇ ਜੜੇ ਹੋਏ ਨੌਜਵਾਨ ਜਿਨ੍ਹਾਂ ਨੂੰ ਬੜੇ ਹੀ ਗਲਤ ਤਰੀਕੇ ਦੇ ਨਾਲ ਅੰਬਰਸਰ 에어ਪੋਰਟ ਤੇ ਉਤਾਰਿਆ ਜਿਨ੍ਹਾਂ ਦੇ ਹੱਥ ਕੜੀਆਂ ਲਾ ਕੇ ਪੈਰੀ ਬੇੜੀਆਂ ਪਾ ਕੇ ਜੋ ਇਹ ਹਾਲਾਤ ਸਾਡੇ ਨੌਜਵਾਨਾਂ ਦੇ ਬਣ ਰਹੇ ਆ ਇਹਨਾਂ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹਨਾਂ ਟਰੈਵਲ ਏਜੰਟਾਂ ਦਾ ਜਿਹੜੇ ਪੈਸੇ ਵੀ ਖਾ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਜਿਹੜਾ ਇਹ ਆਪਸ ਵਿੱਚ ਜਿਹੜਾ ਇਹਨਾਂ ਦਾ ਗਾਹਕ ਬਣਿਆ ਹੋਇਆ ਉਹ ਇਕੱਲਾ ਭਾਰਤੀ ਨਹੀਂ ਦੂਸਰੇ ਮੁਲਕਾਂ ਦੇ ਵਿੱਚ ਵੀ ਹੈ ਇਸ ਤਰ੍ਹਾਂ ਬਹੁਤ 100 ਤਕਰੀਬਨ 25 ਲੜਕੀਆਂ ਸੀ ਆਪਣੀ ਕੋਸ਼ਿਸ਼ ਦੇ ਨਾਲ ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਦੇ ਮੁਲਕਾਂ ਤੋਂ ਵਾਪਸ ਲਿਆਂਦੀਆਂ ਜਿਨ੍ਹਾਂ ਦੇ ਨਾਲ ਜਿਹੜੇ ਇਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ ਉਹਨਾਂ ਕੋ ਇਹੋ ਜਿਹੇ ਜਿਹੜਾ ਹੈ ਉੱਥੇ ਸਿਗਨੇਚਰ ਕਰਾ ਲੈਂਦੇ ਆ ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ ਉਹਨਾਂ ਨੂੰ ਨਾ ਪੜਨ ਦੀ ਸਮਝ ਹੁੰਦੀ ਆ ਪਰ ਮੁਗਰ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਆ ਦਸਕਤ ਕੀਤੇ ਹੋਏ ਆ ਤੇ ਉਹਨਾਂ ਦੇ ਨਾਲ ਜਸਮਾਨੀ ਸੋਜਣ ਵੀ ਹੁੰਦਾ ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟੌਰਚਰ ਕੀਤੇ ਜਾਂਦੇ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਅਸੀਂ ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਖੰਝਾ ਕਿਸੇ ਜਿਹੜੇ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰੁੱਲ ਰਹੀ ਆ ਉਹਨਾਂ ਨੂੰ ਰੋਕਿਆ ਜਾਵੇ ਕਿਉਂਕਿ ਉਹਨਾਂ ਮਾਤਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ ਜਦੋਂ ਉਹਨਾਂ ਦੇ ਫੋਨ ਆਉਂਦੇ ਆ ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ ਨਾ ਮਾਂ ਬਾਪ ਉਹਨਾਂ ਤੇ ਕਰ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ ਸੋ ਇਹ ਦਰਦ ਦਾ ਸਹਤੋਂ ਕੱਪਾ ਕਰਕੇ ਦਿੱਤਾ ਨੰਨੇ ਬਾ ਮਾਨੀ ਸ੍ਰੀ ਸੰਤ ਬਲਵੀਰ ਸਿੰਘ concerning over exploitation of travel agents in trafficking innocent people from punjab to foreign countries bahut bahut dhanwad oh chairman saab sadhya nu pyar pary sat sri kal so assi sare sadan da dhyan oh naujawan <laughs> jehde sade bahar le mulkan de vich ja ke rul rahe hain jinna de zimmedar travel agent aa jehde naujawan nu ehho je shubhna dikhaunde aa ਤੇ 50 50 60 60 ਹਜ਼ਾਰ ਲੱਖ ਰੁਪਇਆ ਲੈ ਕੇ ਫਿਰ ਉਹਨਾਂ ਨੂੰ ਬਨਾਮਾਂ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਤਸੱਦਦ ਵਰਗੀਆਂ ਘਟਨਾਵਾਂ ਹੁੰਦੀਆਂ ਨਦੀਆਂ ਦਰਿਆਵਾਂ ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ ਅਰਮੀਨੀਆ ਦੀਆਂ ਜੇਲ੍ਹਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਪੁਛਾਇਆ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ ਵੇ ਵਸ ਨੌਜਵਾਨਾਂ ਨੂੰ ਰੋਸ਼ ਦੇ ਵਿੱਚ ਕੁਝ ਫਸੇ ਹੋਏ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੀ ਰੋਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ ਜਿਸ ਤਰ੍ਹਾਂ ਆ ਥੋੜਾ ਦਰ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ਧੱਕੇ ਜਿਹੜੇ ਹੋਏ ਨੌਜਵਾਨ ਜਿਨ੍ਹਾਂ ਨੂੰ ਬੜੇ ਹੀ ਗਲਤ ਤਰੀਕੇ ਦੇ ਨਾਲ ਅੰਬਰਸਰ 에어ਪੋਰਟ ਤੇ ਉਤਾਰਿਆ ਇਹਨਾਂ ਦੇ ਹੱਥ ਕੜੀਆਂ ਲਾ ਕੇ ਪੈਰੀ ਬੇੜੀਆਂ ਪਾ ਕੇ ਜੋ ਇਹ ਹਾਲਾਤ ਸਾਡੇ ਨੌਜਵਾਨਾਂ ਦੇ ਬਣ ਰਹੇ ਹਨ ਇਹਨਾਂ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹਨਾਂ ਟਰੈਵਲ ਏਜੰਟਾਂ ਦਾ ਜਿਹੜੇ ਪੈਸੇ ਵੀ ਖਾ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਜਿਹੜਾ ਇਹ ਆਪਸ ਵਿੱਚ ਜਿਹੜਾ ਇਹਨਾਂ ਦਾ ਗਹਿਕ ਬਣਿਆ ਹੋਇਆ ਉਹ ਇਕੱਲਾ ਭਾਰਤੀ ਨਹੀਂ ਦੂਸਰੇ ਮੁਲਕਾਂ ਦੇ ਵਿੱਚ ਵੀ ਹੈ ਇਸ ਤਰ੍ਹਾਂ ਬਹੁਤ 100 ਤਕਰੀਬਨ 25 ਲੜਕੀਆਂ ਸੀ ਆਪਣੀ ਕੋਸ਼ਿਸ਼ ਦੇ ਨਾਲ ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਦੇ ਮੁਲਕਾਂ ਤੋਂ ਵਾਪਸ ਲਿਆਂਦੀਆਂ ਜਿਨ੍ਹਾਂ ਦੇ ਨਾਲ ਜਿਹੜੇ ਇਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ ਉਹਨਾਂ ਕੋ ਇਹੋ ਜਿਹੇ ਜਿਹੜਾ ਹੈ ਉੱਥੇ ਸਿਗਨੇਚਰ ਕਰਾ ਲੈਂਦੇ ਆ ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ ਉਹਨਾਂ ਨੂੰ ਨਾ ਪੜਨ ਦੀ ਸਮਝ ਹੁੰਦੀ ਆ ਪਰ ਮੁਗਰ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਦਾਕਿਤ ਕੀਤੇ ਹੋਏ ਆ ਤੇ ਉਹਨਾਂ ਦੇ ਨਾਲ ਜਸਮਾਨੀ ਸੋਚਨ ਵੀ ਹੁੰਦਾ ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟੌਰਚਰ ਕੀਤੇ ਜਾਂਦੇ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਅਸੀਂ ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਖੰਘਕ ਇਸੇ ਜਿਹੜੀ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰੁੱਲ ਰਹੀ ਆ ਉਹਨਾਂ ਨੂੰ ਰੋਕਿਆ ਜਾਵੇ ਕਿਉਂਕਿ ਉਹਨਾਂ ਮਾਤਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ ਜਦੋਂ ਉਹਨਾਂ ਦੇ ਫੋਨ ਆਉਂਦੇ ਆ ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ ਨਾ ਮਾਂ ਬਾਪ ਉਹਨਾਂ ਤੇ ਕਰ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ ਸੋ ਇਹ ਦਰਦ ਦਾ ਸਤ ਤੋਂ ਕਿੱਥੋਂ ਕਰਕੇ ਸਿੱਟਾ ਮੰਨੀ ਸ੍ਰੀ ਸੰਤ ਬਲਵੀਰ ਸਿੰਘ ਕਨਸਰਨ ਓਵਰ ਐਕਸਪਲੋਇਟੇਸ਼ਨ ਆਫ ਟ੍ਰੈਵਲ ਏਜੰਟਸ ਇਨ ਟ੍ਰੈਫਿਕਿੰਗ ਇਨੋਸੈਂਟ ਪੀਪਲ ਫਰਮ ਪੰਜਾਬ ਟੂ ਫੋਰਨ ਕੰਟਰੀਜ਼ ਬਹੁਤ ਬਹੁਤ ਧੰਨਵਾਦ ਉਪ ਚੇਅਰਮੈਨ ਸਾਹਿਬ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸੋ ਅਸੀਂ ਸਾਰੇ ਸਦਨ ਦਾ ਧਿਆਨ ਉਹ ਨੌਜਵਾਨ ਜਿਹੜੇ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਰੁੱਲ ਰਹੇ ਆ ਜਿਨ੍ਹਾਂ ਦੇ ਜ਼ਿੰਮੇਵਾਰ ਟ੍ਰੈਵਲ ਏਜੰਟ ਆ ਜਿਹੜੇ ਨੌਜਵਾਨਾਂ ਨੂੰ ਇਹੋ ਜਿਹੇ ਸੁਪਨੇ ਦਿਖਾਉਂਦੇ ਆ ਤੇ 50 50 60 60 ਹਜ਼ਾਰ ਲੱਖ ਰੁਪਇਆ ਲੈ ਕੇ ਫਿਰ ਉਹਨਾਂ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਤਸੱਦਦ ਵਰਗੀਆਂ ਘਟਨਾਵਾਂ ਹੁੰਦੀਆਂ ਨਦੀਆਂ ਦਰਿਆਵਾਂ ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ ਅਰਮੀਨੀਆ ਦੀਆਂ ਜੇਲ੍ਹਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਪੁਛਾਇਆ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ ਵੇ ਬੱਸ ਨੌਜਵਾਨਾਂ ਨੂੰ ਰੋਸ਼ ਦੇ ਵਿੱਚ ਕੁਝ ਫਸੇ ਹੋਏ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੀ ਰੋਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ ਜਿਸ ਤਰ੍ਹਾਂ ਆ ਥੋੜਾ ਜਿਹਾ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ